ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਰਤ ਦੇ ਨਾਲ ਅਸੀਂ ਕਿਸਮਤ ਜੋੜੀ ਸੀ, ਜਿਹੜੀ ਆਸ ਤੇ ਉਹ ਪੂਰੀ ਨਾ ਹੋਈ। ਸਾਨੂੰ ਜੂਝਣਾ ਪਿਆ ਮੁੜ ਹੱਕਾਂ ਵਾਸਤੇ। ਉਹਨਾਂ ਜੂਝਣ ਵਾਲਿਆਂ ਵਿੱਚ ਇੱਕ ਨਾਮ ਆਉਂਦਾ ਬਾਪੂ ਸੂਰਤ ਸਿੰਘ ਜੀ ਖਾਲਸਾ ਹਸਨਪੁਰ ਵਾਲੇ, ਜਿਹੜੇ ਆਪਦੀ ਜ਼ਿੰਦਗੀ ਦੇ 40 ਸਾਲ ਸੰਘਰਸ਼ ਦੇ ਲੇਖੇ ਲਾਉਂਦੇ ਨੇ ਤੇ 2015 ਤੋਂ ਲੈ ਕੇ ਸਿੱਖ ਬੰਦੀਆਂ ਦੀ ਰਿਹਾਈ ਵਾਸਤੇ ਉਹ ਭੁੱਖ ਹੜਤਾਲ ਤੇ ਗਏ ਤੇ ਆਪਦੀ ਤੋੜ ਨਿਭਾ ਗਏ। 14 ਜਨਵਰੀ 2025 ਨੂੰ ਉਹ ਕੌਮ ਨੂੰ ਫਤਿਹ ਬੁਲਾ ਗਏ ਨੇ। ਕੌਮ ਹਮੇਸ਼ਾ ਉਹਨਾਂ ਨੂੰ ਯਾਦ ਰੱਖੇਗੀ। ਇੱਥੇ ਇੱਕ ਗੱਲ ਕਹਿਣ ਵਾਲੀ ਆ, ਸਿੱਖ ਕੌਮ ਅਤੇ ਪੰਜਾਬੀ ਖਨੌਰੀ ਬਾਰਡਰ ਤੇ ਬੈਠੇ ਕਿਸਾਨ ਆਗੂ ਭਾਈ ਜਗਜੀਤ ਸਿੰਘ ਜੀ ਡੱਲੇਵਾਲ, ਆਓ ਆਪਾਂ ਉਹਦਾ ਵੀ ਸਾਥ ਦੇਣਾ। ਇੱਕ ਬਾਬਾ ਤਾਂ ਤੁਰ ਗਿਆ, ਦੂਜਾ ਸਾਂਭ ਲਵੋ, ਜਾ ਖਨੌਰੀ ਬਾਰਡਰ ਤੇ ਸੁੱਖ ਸਾਂਦ ਲਵੋ। ਆਜੋ ਸੁੱਖਾਂ ਮੰਗੀਏ ਡੱਲੇਵਾਲ ਦੀਆਂ, ਆਜੋ ਬਾਹਾਂ ਫੜੀਏ ਕੌਮ ਦੇ ਲਾਲ ਦੀਆਂ। ਘੇਰੇ ਪਾਏ ਗਦਾਰਾਂ, ਰਾਖੀ ਕਰਨੀ ਪੈਣੀ ਆ। ਬਾਪੂ ਸੂਰਤ ਸਿੰਘ ਦੀ ਸੂਰਤ ਚੇਤੇ ਰਹਿਣੀ ਆ। ਕੁਲਵੀਰ ਸਿੰਘ ਜੀ ਡਾਂਸੀਵਾਲ ਵਾਲੇ ਨੇ ਕਲਮਬੰਦ ਕੀਤਾ। ਪੰਮਾਲ ਦਾ Dhadi Jatha, ਮੇਰੇ ਸਾਥੀ ਸੁਖਪਾਲ ਸਿੰਘ ਧਾਲੀਵਾਲ, ਗੁਰਵਿੰਦਰ ਸਿੰਘ ਧਾਲੀਵਾਲ ਤੇ ਸਰੰਗੀ ਮਾਸਟਰ ਜਸਕਰਨ ਸਿੰਘ ਧਾਲੀਵਾਲ ਇੰਜ ਗਾ ਰਹੇ ਨੇ।
ਅੱਖਾਂ ਮੂਹਰੇ ਮੂਰਤ ਚੇਤੇ ਰਹਿਣੀ ਏ।
ਬਾਪੂ ਸੂਰਤ ਸਿੰਘ ਦੀ ਸੂਰਤ ਚੇਤੇ ਰਹਿਣੀ ਏ। ਸੂਰਤ ਸਿੰਘ ਦੀ ਸੂਰਤ ਚੇਤੇ ਰਹਿਣੀ ਏ।
ਆਪਣੀ ਬਣਦੀ ਡਿਊਟੀ ਤੁਸਾਂ ਨਿਭਾ ਦਿੱਤੀ।
ਜ਼ਿੰਦਗੀ ਆਪਣੀ ਕੌਮ ਦੇ ਲੇਖੇ ਲਾ ਦਿੱਤੀ।
ਆਪਣੀ ਬਣਦੀ ਡਿਊਟੀ ਤੁਸਾਂ ਨਿਭਾ ਦਿੱਤੀ।
ਜ਼ਿੰਦਗੀ ਆਪਣੀ ਕੌਮ ਦੇ ਲੇਖੇ ਲਾ ਦਿੱਤੀ।
ਜਿਹੜੀ ਝੱਲੀ ਪੀੜ ਸੌਖੀ ਨਾ ਸਹਿਣੀ ਏ।
ਬਾਪੂ ਸੂਰਤ ਸਿੰਘ ਦੀ ਸੂਰਤ ਚੇਤੇ ਰਹਿਣੀ ਏ।
ਸੂਰਤ ਸਿੰਘ ਦੀ ਸੂਰਤ ਚੇਤੇ ਰਹਿਣੀ ਏ।
ਸਰਕਾਰਾਂ ਨੂੰ ਤੂੰ ਵਖਤ ਬਾਬਿਆ ਪਾਤੇ ਸੀ।
ਤਖਤ ਦਿੱਲੀ ਦੇ ਯੋਧਿਆਂ ਜੜ੍ਹੋਂ ਹਿਲਾਤੇ ਸੀ।
ਸਰਕਾਰਾਂ ਨੂੰ ਤੂੰ ਵਖਤ ਬਾਬਿਆ ਪਾਤੇ ਸੀ।
ਤਖਤ ਦਿੱਲੀ ਦੇ ਯੋਧਿਆਂ ਜੜ੍ਹੋਂ ਹਿਲਾਤੇ ਸੀ।
ਜਿਹੜੀ ਖਿੱਚਤੀ ਲੀਕ ਕਦੇ ਨਾ ਢਹਿਣੀ ਏ।
ਬਾਪੂ ਸੂਰਤ ਸਿੰਘ ਦੀ ਸੂਰਤ ਚੇਤੇ ਰਹਿਣੀ ਏ। ਸੂਰਤ ਸਿੰਘ ਦੀ ਸੂਰਤ ਚੇਤੇ ਰਹਿਣੀ ਏ।
ਚੰਦਰੇ ਲੋਕੀ ਜਿਉਂਦਿਆਂ ਦਾ ਮੁੱਲ ਪਾਉਂਦੇ ਨਹੀਂ।
ਮਰਿਆਂ ਤੇ ਫੁੱਲ ਪਾਉਂਦੇ ਜਿਉਂਦਿਆਂ ਆਉਂਦੇ ਨਹੀਂ।
ਚੰਦਰੇ ਲੋਕੀ ਜਿਉਂਦਿਆਂ ਦਾ ਮੁੱਲ ਪਾਉਂਦੇ ਨਹੀਂ।
ਮਰਿਆਂ ਤੇ ਫੁੱਲ ਪਾਉਂਦੇ ਜਿਉਂਦਿਆਂ ਆਉਂਦੇ ਨਹੀਂ।
ਡਾਂਸੀ ਵਾਲੀ ਆ ਦੁਨੀਆ ਬੜੀ ਕੁਲੈਣੀ ਏ।
ਬਾਪੂ ਸੂਰਤ ਸਿੰਘ ਦੀ
ਸੂਰਤ ਚੇਤੇ ਰਹਿਣੀ ਏ। ਸੂਰਤ ਸਿੰਘ ਦੀ ਸੂਰਤ ਚੇਤੇ ਰਹਿਣੀ ਏ। ਸੂਰਤ ਸਿੰਘ ਦੀ ਸੂਰਤ ਚੇਤੇ ਰਹਿਣੀ ਏ।